ਪੰਜਾਬ ਨਾਲ ਸੰਬੰਧਿਤ, ਕਈ ਸੂਬਿਆਂ ਨਾਲ ਸੰਬੰਧਿਤ, ਪਰ ਪੰਜਾਬ ਨਾਲ ਸੰਬੰਧਿਤ ਬਹੁਤ ਅਹਿਮ ਖਬਰ ਜਿਹੜੀ ਕਿ ਰਾਤੀ ਅਸੀਂ 1-1:30 ਵਜੇ ਆਈ ਤੇ ਉਸ ਤੋਂ ਬਾਅਦ ਹੀ ਬ੍ਰੇਕ ਕੀਤੀ, ਸਾਰੇ ਅਸੀਂ ਆਪਣੀ ਵੈਬਸਾਈਟਸ ਤੇ ਪਾਈ ਵੀ ਕਿ ਪੰਜਾਬ ਦੇ ਰਾਜਪਾਲ ਬਦਲ ਦਿੱਤੇ ਗਏ ਨੇ। ਪੰਜਾਬ ਦੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਦਾ ਅਸਤੀਫਾ ਮਨਜ਼ੂਰ ਕਰਕੇ ਉਹਨਾਂ ਦੀ ਥਾਂ ਨਵਾਂ ਗਵਰਨਰ ਲਾਇਆ ਗਿਆ। ਵੈਸੇ 9 ਸਟੇਟਾਂ ਦੇ, 9 ਸੂਬਿਆਂ ਦੇ ਗਵਰਨਰ ਨਵੇਂ ਲਾਏ ਗਏ ਨੇ। ਉਹਨਾਂ ਚੋਂ ਜਿਹੜੇ 6 ਟ੍ਰਾਂਸਫਰ ਕੀਤੇ ਗਏ ਨੇ ਤਬਾਦਲੇ ਤੇ 3 ਨਵੇਂ ਨੇ। ਪੰਜਾਬ ਨੂੰ ਵੀ ਨਵਾਂ ਗਵਰਨਰ ਮਿਲਿਆ ਹੈ। Gulab Chand Kataria Punjab ਦੇ ਨਵੇਂ ਗਵਰਨਰ ਲਾਏ ਗਏ ਨੇ ਤੇ ਨਾਲ ਹੀ ਉਹਨਾਂ ਨੂੰ ਚੰਡੀਗੜ੍ਹ ਯੂਟੀ ਦਾ ਐਡਮਿਨਿਸਟ੍ਰੇਟਰ ਵੀ ਦਾ ਚਾਰਜ ਵੀ ਦਿੱਤਾ ਗਿਆ ਹੈ, ਜਿਵੇਂ ਕਿ ਪਹਿਲਾਂ ਬਨਵਾਰੀ ਲਾਲ ਪੁਰੋਹਿਤ ਕੋਲ ਸੀ। ਸੋ ਪੰਜਾਬ ਦੀ ਰਾਜਨੀਤੀ ਨਾਲ, ਇਸ ਖਿੱਤੇ ਦੀ ਰਾਜਨੀਤੀ ਨਾਲ ਤੇ ਖਾਸ ਕਰਕੇ ਉਸ ਕੰਟੈਕਸਟ 'ਚ ਕਿ ਜਦੋਂ Raj Bhavan ਤੇ CMO, ਜਿਹੜੇ ਸੀਐਮ ਭਗਵੰਤ ਮਾਨ ਤੇ ਬਨਵਾਰੀ ਲਾਲ ਪੁਰੋਹਿਤ ਵਿਚਕਾਰ ਟਕਰਾਅ ਚੱਲ ਰਿਹਾ ਸੀ, ਕਦੇ ਠੰਡਾ ਹੋ ਜਾਂਦਾ ਸੀ, ਕਦੇ ਗਰਮ, ਫੇਰ ਪਿਛਲੇ ਦਿਨਾਂ 'ਚ ਫੇਰ ਟਕਰਾਅ ਵਧਿਆ ਹੋਇਆ ਸੀ। ਤੇ ਬਨਵਾਰੀ ਲਾਲ ਪੁਰੋਹਿਤ ਨੇ ਫਰਵਰੀ ਮਹੀਨੇ ਦੇ ਵਿੱਚ ਆਪਣਾ ਅਸਤੀਫਾ ਸੌਂਪਿਆ ਸੀ ਕੇਂਦਰ ਸਰਕਾਰ ਨੂੰ, ਹੋਮ ਮਿਨਿਸਟਰ ਨੂੰ, ਪਰ ਉਹ ਹੁਣ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਤੇ Gulab Chand Kataria Punjab ਦੇ ਨਵੇਂ ਗਵਰਨਰ ਬਣਾਏ ਗਏ ਨੇ। ਇਸ ਵੇਲੇ ਪ੍ਰੈਜ਼ੈਂਟਲੀ ਉਹ ਅਸਾਮ ਦੇ ਗਵਰਨਰ ਨੇ Gulab Chand Kataria, ਤੇ 9 ਸੂਬਿਆਂ ਦੇ ਜਿਹੜੇ ਗਵਰਨਰ ਉਹਨਾਂ ਨੂੰ ਨਵੇਂ ਮਿਲੇ ਨੇ, 9 ਸੂਬਿਆਂ ਨੂੰ, ਜਿਨ੍ਹਾਂ 'ਚ ਪੰਜਾਬ ਵੀ ਇੱਕ ਹੈਗਾ। ਬਾਕੀ ਜਿਹੜੇ ਗਵਰਨਰ ਹੈਗੇ ਨੇ ਉਹ ਰਾਜਸਥਾਨ, ਤੇਲੰਗਾਨਾ, ਸਿੱਕਮ, ਝਾਰਖੰਡ, ਛੱਤੀਸਗੜ੍ਹ, ਮੇਘਾਲਿਆ, ਮਹਾਰਾਸ਼ਟਰਾ ਤੇ ਪੰਜਾਬ, ਇਹਨਾਂ ਸਟੇਟਾਂ ਨੂੰ ਜਿਹੜੇ ਉਹ ਗਵਰਨਰ ਮਿਲੇ ਨੇ, 4 ਨਵੇਂ ਗਵਰਨਰ ਮਿਲੇ ਨੇ। ਤੇ ਆਪਾਂ ਨਾਲ ਜਿਹੜਾ ਬਹੁਤਾ ਕੰਸਰਨ, ਕਿਉਂਕਿ ਇਸ ਰੀਜਨ ਨਾਲ, ਇਸ ਖਿੱਤੇ ਨਾਲ ਤੇ ਪੰਜਾਬ ਦੇ ਰਾਜਪਾਲ ਦਾ ਸਿੱਧਾ ਸੰਬੰਧ ਹੈ। ਪੰਜਾਬ ਦੇ ਰਾਜਪਾਲ ਕੰਟਰੋਵਰਸੀ ਵਿੱਚ ਰਹੇ, ਵਿਵਾਦਾਂ 'ਚ ਵੀ ਬਹੁਤ ਰਹੇ, ਤੇ ਗਵਰਨਰ ਤੇ ਸੀਐਮ ਦਾ ਜਿਹੜਾ ਆਪਸੀ ਰਿਸ਼ਤਾ ਹੈ ਉਹ ਤਣਾਅਪੂਰਨ ਰਿਹਾ ਹੈ। ਤੇ ਹੁਣ ਦੋ ਗੱਲਾਂ ਤੇ ਅਸੀਂ ਵਿਚਾਰ ਕਰਾਂਗੇ। ਪਹਿਲੀ ਗੱਲ ਕਿ ਜਿਹੜੇ ਲਾਏ ਗਏ ਨੇ ਗਵਰਨਰ Gulab Chand Kataria, ਉਹ ਕੌਣ ਨੇ, ਉਹਦਾ ਪਿਛੋਕੜ ਕੀ ਹੈ ਉਹਨਾਂ ਦਾ, ਤੇ ਉਹ ਕਿੱਥੇ ਕਿੱਥੇ ਰਹੇ ਨੇ, ਕਿਹੋ ਜਿਹਾ ਕੈਰੀਅਰ ਹੈ, ਇਸ ਬਾਰੇ ਜਾਣਾਂਗੇ। ਦੂਸਰਾ ਥੋੜ੍ਹਾ ਜਿਹਾ ਇਹ ਵੀ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਸ਼ਾਰਟਲੀ ਕਿ ਕੀ ਹੁਣ ਪੰਜਾਬ ਦੇ ਮੁੱਖ ਮੰਤਰੀ ਤੇ Raj Bhavan ਦਾ ਗਵਰਨਰ ਨਾਲ ਰਾਬਤਾ ਰਹੇਗਾ। ਕੁਝ ਕੋਇਨਸੀਡੈਂਸ ਨੇ ਜਿਹੜੀਆਂ ਪਹਿਲਾਂ ਜ਼ਿਕਰ ਕਰਨੀਆਂ ਚਾਹੂੰਗਾ। ਕੋਇਨਸੀਡੈਂਸ ਇਹ ਹੈ ਕਿ ਇਸ ਤੋਂ ਪਹਿਲਾਂ ਵੀ ਜਿਹੜੇ ਲਾਲ ਚੰਦ ਕਟਾਰੀਆ ਨੇ, ਸੌਰੀ, Gulab Chand Kataria ਜਿਹੜੇ ਉਹ ਸਿੱਕਮ ਦੇ, ਆਪਣੇ ਅਸਾਮ ਦੇ ਗਵਰਨਰ ਸੀਗੇ, ਅਸਾਮ ਦੇ ਗਵਰਨਰ ਸੀਗੇ ਤੇ ਉੱਥੋਂ ਇਹ ਤਬਦੀਲ ਹੋ ਕੇ ਆਏ ਨੇ। ਜਿਹੜੇ ਬਨਵਾਰੀ ਲਾਲ ਪੁਰੋਹਿਤ, ਉਹ ਵੀ ਅਸਾਮ ਦੇ ਗਵਰਨਰ ਰਹੇ ਸੀ ਪਹਿਲਾਂ, ਤਾਮਿਲਨਾਡੂ ਤੋਂ ਪਹਿਲਾਂ ਉਹ ਵੀ ਅਸਾਮ ਦੇ ਗਵਰਨਰ ਸੀ। ਇੱਕ ਕੋਇਨਸੀਡੈਂਸ ਇਹ ਹੈ। ਦੂਸਰਾ ਕਿ Gulab Chand Kataria Rajasthan ਨੂੰ ਬਿਲੋਂਗ ਕਰਦੇ ਨੇ, ਰਾਜਸਥਾਨ ਦੇ ਸਿਆਸਤਦਾਨ ਨੇ ਉਹ, ਰਾਜਨੀਤੀ ਨੂੰ ਬਿਲੋਂਗ, ਰਾਜਸਥਾਨ ਨੂੰ ਬਿਲੋਂਗ ਕਰਦੇ ਨੇ ਤੇ ਉਹ ਇਸ ਤੋਂ ਪਹਿਲਾਂ ਰਾਜਸਥਾਨ ਦੇ, ਇਸ ਤੋਂ ਪਹਿਲਾਂ ਵੀ ਰਾਜਸਥਾਨ ਦੇ ਜਿਹੜੇ ਬੀਜੇਪੀ ਦੇ ਸਿਆਸਤਦਾਨ ਨੇ, ਨੇਤਾ ਨੇ ਜਿਹੜੇ, ਉਹ ਰਾਜਪਾਲ ਰਹੇ ਨੇ। ਬਦਨੌਰ, ਜਿਹੜੇ ਕਿ ਪਹਿਲਾਂ 5 ਸਾਲ ਪੂਰਾ ਕੱਟ ਕੇ ਗਏ ਨੇ, ਉਹ ਵੀ ਰਾਜਸਥਾਨ ਨੂੰ ਬਿਲੋਂਗ ਕਰਦੇ ਸੀ। ਬਦਨੌਰ ਉਹ ਵੀ ਰਾਜਸਥਾਨ ਬਿਲੋਂਗ ਕਰਦੇ ਸੀ ਤੇ ਇਹ ਵੀ ਰਾਜਸਥਾਨ। ਰਾਜਸਥਾਨ ਪੰਜਾਬ ਦਾ ਗੁਆਂਢੀ ਸੂਬਾ ਹੈ। ਇੱਥੋਂ ਤੱਕ ਕਿ ਜਿਹੜੇ ਪਿਛਲੇ ਇੰਚਾਰਜ ਲਾਏ ਗਏ ਬੀਜੇਪੀ ਨੇ, ਉਹ ਵੀ ਰਾਜਸਥਾਨ ਨਾਲ ਸੰਬੰਧਿਤ ਸੀਗੇ, ਕਾਫੀ ਦੇਰ ਇੰਚਾਰਜ ਰਹੇ। ਸੋ ਕੋਇਨਸੀਡੈਂਸ ਹੈਗੀਆਂ, ਮਤਲਬ ਇਹ ਸਬੱਬ ਹੈ ਕਿ ਪਹਿਲਾਂ ਵੀ ਰਾਜਸਥਾਨ ਨਾਲ ਸੰਬੰਧਿਤ ਜਿਹੜੇ ਸਾਡੇ ਗਵਰਨਰ ਰਹੇ ਨੇ ਤੇ ਹੁਣ ਵੀ ਉਹ ਰਾਜਸਥਾਨ ਨਾਲ ਸੰਬੰਧਿਤ ਨੇ। ਤੇ ਇਸੇ ਤਰ੍ਹਾਂ ਜਿਹੜਾ ਉਹਨਾਂ ਦਾ ਪਿਛੋਕੜ ਤੋਂ ਪਹਿਲਾਂ ਇਹਦੇ ਵੀ ਉਹ ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕੀ ਉਹਨਾਂ ਦਾ ਜਿਹੜਾ ਉਮਰ ਕਿੰਨੀ ਹੈ ਉਹਨਾਂ ਦੀ। ਨਵੇਂ ਗਵਰਨਰ Gulab Chand Kataria 1944 ਦੇ ਜੰਮਪਲ ਨੇ, 13 ਅਕਤੂਬਰ 1944 ਦਾ ਉਹਨਾਂ ਦਾ ਜਨਮ ਹੈ ਤੇ ਆਪੇ ਹੀ ਹਿਸਾਬ ਲਾ ਲਓ ਤੁਸੀਂ, ਉਹਨਾਂ ਦੀ ਉਮਰ 80 ਸਾਲ ਹੋ ਗਈ, ਕਿਉਂਕਿ 2024 ਚੱਲ ਰਿਹਾ। ਸੋ ਉਮਰ 80 ਸਾਲ ਦੇ ਜਿਹੜੀ ਕਰੀਬ ਉਹਨਾਂ ਦੀ ਉਮਰ ਹੈ। ਤੇ ਉਹ ਜਿਹੜਾ ਉਹਨਾਂ ਦਾ ਉਦੈਪੁਰ ਦੇ ਰਹਿਣ ਵਾਲੇ ਨੇ, ਉਹ ਉਦੈਪੁਰ ਦੇ ਵਿੱਚ ਜਿਹੜਾ ਇੱਕ ਜਗ੍ਹਾ ਹੈਗੀ, ਉੱਥੇ ਉਹਨਾਂ ਦਾ ਸਮੰਦ ਜਿਹੜੀ ਜਗ੍ਹਾ, ਉੱਥੇ ਜਨਮ ਹੋਇਆ। ਉਹ ਉਹਨਾਂ ਦਾ ਬਹੁਤ ਲੰਮਾ ਕੈਰੀਅਰ ਹੈ ਸਿਆਸਤ ਦੇ ਵਿੱਚ, ਰਾਜਨੀਤੀ ਦੇ ਵਿੱਚ। ਉਹ ਬਹੁਤ ਅਹਿਮ ਅਹੁਦਿਆਂ ਤੇ ਰਹੇ ਨੇ ਰਾਜਸਥਾਨ ਦੇ, ਕਈ ਵਾਰ ਮੰਤਰੀ ਰਹੇ ਨੇ ਉਹ ਰਾਜਸਥਾਨ ਦੇ ਤੇ ਪਾਰਟੀ ਦੇ ਬਹੁਤ ਸੀਨੀਅਰ ਲੀਡਰ ਨੇ, ਸੈਂਟਰਲ ਜਿਹੜੀ ਕਮੇਟੀ ਹੈ ਉਹਦੇ ਵੀ ਮੈਂਬਰ ਨੇ। ਥੋੜ੍ਹਾ ਜਿਹਾ ਸੰਖੇਪ ਵੇਰਵਾ ਜਿਹੜਾ ਉਹਨਾਂ ਦਾ, ਉਹਨਾਂ ਦੇ ਬਾਇਓ ਦਾ, ਉਹ ਦੇਣਾ ਜ਼ਰੂਰੀ ਹੈ, ਕਿਉਂਕਿ ਥੋੜ੍ਹਾ ਜਿਹਾ ਹਿਸਾਬ ਲੱਗੇਗਾ ਕਿ ਸਾਨੂੰ ਗਵਰਨਰ ਜਿਹੜਾ ਮਿਲਿਆ ਉਹਦਾ ਪਿਛੋਕੜ ਕੀ ਹੈ।
ਉਹ 22 ਫਰਵਰੀ 2023 ਨੂੰ ਉਹ ਅਸਾਮ ਦੇ ਗਵਰਨਰ ਲਾਏ ਗਏ ਸੀਗੇ। ਤੇ ਇਸ ਤੋਂ ਪਹਿਲਾਂ ਉਹਨਾਂ ਦਾ ਕੈਰੀਅਰ ਕਾਫੀ ਲੰਮਾ ਹੈ। ਉਹ ਬਹੁਤ ਰਾਜਸਥਾਨ ਦੀਆਂ ਸਰਕਾਰਾਂ ਵਿੱਚ ਮੰਤਰੀ ਵੀ ਰਹੇ ਨੇ ਤੇ ਉਹ ਲੋਕ ਸਭਾ ਮੈਂਬਰ ਵੀ ਰਹੇ ਨੇ ਪਹਿਲਾਂ। 2013 ਤੋਂ 2018 ਤੇ 2003 ਤੋਂ ਪਹਿਲਾਂ, 2003 ਤੋਂ 2008 ਤੇ ਉਸ ਤੋਂ ਪਹਿਲਾਂ ਵੀ 1993 ਤੋਂ ਲੈ ਕੇ 98, ਫਿਰ 2003 ਤੋਂ ਲੈ ਕੇ 2008, ਫਿਰ 2013 ਤੋਂ ਲੈ ਕੇ 2018 ਤੱਕ ਉਹ ਰਾਜਸਥਾਨ ਗਵਰਨਮੈਂਟ 'ਚ ਮਿਨਿਸਟਰ ਰਹੇ ਨੇ। ਤੁਸੀਂ ਹਿਸਾਬ ਲਾਓ ਵੀ 2003 ਤੋਂ ਲੈ ਕੇ 8 ਤੱਕ ਮਿਨਿਸਟਰ ਸੀ, 2013 ਤੋਂ ਲੈ ਕੇ 18 ਤੱਕ ਵੀ, 2013 ਤੱਕ ਤੇ 1993 ਚ ਪਹਿਲੀ ਵਾਰੀ ਮਿਨਿਸਟਰ ਬਣੇ। 1993 ਤੋਂ 98 ਤੱਕ ਉਹ ਮਿਨਿਸਟਰ ਸੀਗੇ ਰਾਜਸਥਾਨ ਸਰਕਾਰ, ਰਾਜਸਥਾਨ ਦੀ ਜਿਹੜੀ ਬੀਜੇਪੀ ਸਰਕਾਰ ਸੀ। ਸੈਂਟਰਲ ਕਮੇਟੀ ਦੇ ਮੈਂਬਰ ਨੇ, ਆਪਣੇ ਹਿਸਾਬ ਨਾਲ ਵੀ ਸੀਨੀਅਰ ਨੇ ਉਹ। ਤੇ ਉਦੈਪੁਰ ਤੋਂ ਉਹ 1999 ਤੋਂ 91 ਤੱਕ ਉਹ ਮੈਂਬਰ ਪਾਰਲੀਮੈਂਟ ਰਹੇ, ਲੋਕ ਸਭਾ ਮੈਂਬਰ ਰਹੇ। ਇੱਕ ਇੰਟਰਸਟਿੰਗ ਵੀ ਉਹਨਾਂ ਦਾ ਫੈਕਟ ਜੁੜਿਆ ਹੋਇਆ ਕਿ ਇੱਕ ਸ਼ੇਖ ਐਨਕਾਊਂਟਰ ਕਿਲਿੰਗ ਹੋਈ ਸੀ ਜਦੋਂ ਉਹ ਸੈਂਟਰ 'ਚ ਸੀਗੇ ਨਾ, ਜਦੋਂ ਉਹ ਮਿਨਿਸਟਰ ਸੀਗੇ, ਤੇ ਉਹਦੇ ਵਿੱਚ ਉਹਨਾਂ ਦਾ ਸੀਬੀਆਈ ਨੇ ਉਹਨਾਂ ਦੇ ਖਿਲਾਫ ਕੇਸ ਦਰਜ ਕੀਤਾ ਸੀ, ਪਰ ਉਹ ਬਾਅਦ 'ਚ ਗਿਲਟੀ ਨਹੀਂ ਸੀ ਪਾਏ ਗਏ, ਉਹ ਬਰੀ ਹੋ ਗਏ ਸੀ ਤੇ ਉਹਨਾਂ ਦੇ ਉਹ ਦੋਸ਼ ਸਾਬਤ ਨਹੀਂ ਸੀ ਹੋਇਆ। ਰਾਜਸਥਾਨ ਦੇ ਵਿੱਚ 2019 ਤੋਂ ਲੈ ਕੇ 23 ਤੱਕ, 2013 ਤੋਂ ਲੈ ਕੇ ਤੇ 2002, 3, 2013 ਚ ਮਤਲਬ ਉਹ ਆਪੋਜੀਸ਼ਨ ਲੀਡਰ ਵੀ ਰਹੇ, ਜਦੋਂ ਆਪੋਜੀਸ਼ਨ ਲੀਡਰ ਵੀ ਰਹੇ। ਫਿਰ ਉਹ 1999 ਤੋਂ 2000 ਤੱਕ ਬੀਜੇਪੀ ਦੇ ਰਾਜਸਥਾਨ ਦੇ ਪ੍ਰੈਜ਼ੀਡੈਂਟ ਵੀ ਰਹੇ ਜੀ। ਸੋ ਬੜਾ ਲੰਮਾ ਕੈਰੀਅਰ ਹੈ ਉਹਨਾਂ ਦਾ। ਤੇ ਉਹਨਾਂ ਨੇ ਜਿਹੜੀ ਉਦੈਪੁਰ ਜਿਹੜੀ ਅਸੈਂਬਲੀ ਕੰਸਟੀਚੁਐਂਸੀ ਹੈ, ਉੱਥੋਂ ਉਹ ਚੁਣੇ ਗਏ। ਵੈਸੇ ਉਹਨਾਂ ਨੇ ਆਪਣਾ ਜਿਹੜਾ ਕੈਰੀਅਰ ਹੈ ਉਹ 1977 ਵਿੱਚ ਹੀ ਸ਼ੁਰੂ ਕੀਤਾ ਸੀ। 1977 ਦੇ ਵਿੱਚ ਬਹੁਤ ਲੰਮਾ ਕੈਰੀਅਰ ਹੈ ਉਹਨਾਂ ਦਾ। ਸੋ ਇਹ ਹੁਣ ਸਾਡੇ ਗੁਆਂਢੀ ਵੀ ਨੇ ਤੇ ਜਿਹੜੇ ਬਨਵਾਰੀ ਲਾਲ ਪੁਰੋਹਿਤ ਸੀ, ਉਹ ਵੀ ਬੀਜੇਪੀ ਦੇ, ਲੰਮਾ ਕੈਰੀਅਰ ਸੀ ਉਹਨਾਂ ਦਾ, ਬੀਜੇਪੀ ਦੇ ਬਹੁਤ ਅਹੁਦਿਆਂ ਤੇ ਰਹੇ ਸੀਗੇ। ਸੋ ਇਹ ਹੁਣ ਸਵਾਲ ਇਹ ਹੈਗਾ ਕਿ ਕੀ ਭਗਵੰਤ ਮਾਨ ਦੇ ਨਾਲ ਉਹਨਾਂ ਦੀ ਸੁਰ ਬੈਠੇਗੀ ਜਾਂ ਜਿਹੜਾ ਉਹ ਟਕਰਾਅ ਸੀ Raj Bhavan ਤੇ CMO ਦੇ ਵਿਚਕਾਰ, ਉਹ ਖਤਮ ਹੋਏਗਾ? ਇਹ ਬਹੁਤ ਵੱਡਾ ਸਵਾਲ ਹੈ।
ਪੰਜਾਬ ਦੇ ਲੋਕਾਂ ਦੀ ਇਹੀ ਇੱਛਾ ਹੈ ਕਿ ਇਹ ਜਿਹੜਾ ਟਕਰਾਅ ਤਣਾਅ ਜਿਹੜਾ ਉਹ ਘਟੇ ਤੇ ਖਤਮ ਹੋਵੇ, ਕਿਉਂਕਿ ਇਸ ਦੇ ਨਾਲ ਟਕਰਾਅ ਦੇ ਨਾਲ ਜਿਹੜਾ ਉਹ ਸਟੇਟ ਦਾ ਨੁਕਸਾਨ ਹੁੰਦਾ ਹੈ। ਸੋ ਦੇਖਦੇ ਹਾਂ ਹੁਣ, ਉਮੀਦ ਤਾਂ ਇਹੀ ਕਿ ਇਹੀ ਕਰਦੇ ਹਾਂ ਕਿ ਜਿਹੜਾ ਇਹ ਦੋਵਾਂ ਦੇ ਵਿਚਕਾਰ ਟਕਰਾਅ ਸੀ ਉਹ ਜਿਹੜਾ ਨਹੀਂ ਹੋਏਗਾ ਜਾਂ ਘਟੇਗਾ ਇਹਦਾ, ਕਿਉਂਕਿ ਹੈ ਤਾਂ ਦੋਨੇ ਸਿਆਸਤਦਾਨ ਜਿਹੜੇ ਗਵਰਨਰ ਇਸ ਉਮਰ 'ਚ ਲੱਗਦੇ ਨੇ ਉਹ ਘਾਗ ਸਿਆਸਤਦਾਨ ਹੀ ਹੁੰਦੇ ਨੇ। ਮਤਲਬ ਕਿਹਾ ਜਾ ਸਕਦਾ ਵੀ ਇਹ ਵੀ ਘਾਗ ਸਿਆਸਤਦਾਨ ਨੇ, Gulab Chand Kataria ਵੀ, ਪਰ ਸਾਡੇ ਗੁਆਂਢੀ ਨੇ। ਚਲੋ, ਜਿਹੜੇ VP Badnore ਸੀਗੇ ਰਾਜਪਾਲ, ਜਿਹੜੇ ਰਾਜਸਥਾਨ ਨਾਲ ਸੰਬੰਧਿਤ ਰੱਖਦੇ ਸੀ, ਉਹ ਰਾਜਸਥਾਨ ਦੇ ਇੱਕ ਰਾਇਲ ਸ਼ਾਹੀ ਘਰਾਣੇ ਨੂੰ ਬਿਲੋਂਗ ਕਰਦੇ ਸੀ। ਉਹਨਾਂ ਦਾ ਵੀ ਜਿਹੜਾ ਉਸ ਦੌਰਾਨ ਚ ਕੈਪਟਨ ਅਮਰਿੰਦਰ ਸਿੰਘ ਸੀਗੇ, ਹਾਲਾਂਕਿ ਉਹ ਕਾਂਗਰਸ ਗਵਰਨਮੈਂਟ ਸੀ ਤੇ ਉਹ ਬੀਜੇਪੀ ਗਵਰਨਮੈਂਟ ਸੀ, ਉਹਨਾਂ ਦਾ ਕਾਫੀ ਹੱਦ ਤੱਕ ਸੁਰ ਸੀ ਆਪਸ 'ਚ। ਵੈਸੇ ਦੋਨੇ ਹੀ ਰਾਇਲ ਫੈਮਿਲੀ ਨੂੰ ਬਿਲੋਂਗ ਕਰਦੇ ਸੀ, ਪਰ ਇੱਕ ਵਾਰੀ ਇੱਕ ਮੌਕੇ ਤੇ ਥੋੜ੍ਹਾ ਜਿਹਾ ਦੋਨਾਂ 'ਚ ਟੈਨਸ਼ਨ ਵੀ ਹੋ ਗਈ ਸੀ ਤੇ ਟਕਰਾਅ ਵੀ ਆਇਆ ਸੀ। ਇੱਥੋਂ ਤੱਕ ਕਿ Raj Bhavan ਨੇ ਇੱਕ ਪ੍ਰੈਸ ਨੋਟ ਵੀ ਕਲੈਰੀਫਿਕੇਸ਼ਨ ਲਈ ਜਾਰੀ ਕੀਤਾ ਸੀ CMO ਨੂੰ, ਕੈਪਟਨ ਅਮਰਿੰਦਰ ਸਿੰਘ ਨੂੰ ਕੰਟਰਾਡਿਕਟ ਕਰਨ ਵਾਸਤੇ, ਪਰ ਬਹੁਤ ਥੋੜ੍ਹਾ ਹੋਇਆ ਸੀ, ਪਰ ਉਹ ਬਾਈ ਐਂਡ ਲਾਰਜ ਉਹ ਜਿਹੜਾ ਉਹਨਾਂ ਦਾ ਠੀਕ ਰਿਹਾ ਉਹ। ਇੱਕ ਹੋਰ ਜਿਹੜੀ ਇਸ ਪਿਛਲਾ Raj Bhavan ਦਾ ਸੀਗਾ ਜਿਹੜਾ ਰਾਜਪਾਲ ਸੀ ਜਾਂ Raj Bhavan ਨੇ ਬਹੁਤ ਗਲਤ ਰਵਾਇਤਾਂ, ਐਂ ਕਹ ਲਓ ਕਿ ਬੜੀਆਂ ਨਵੀਆਂ ਰਵਾਇਤਾਂ ਜਿਹੜੀਆਂ ਕਿ ਪਹਿਲਾਂ ਨਹੀਂ ਸੀਗੀਆਂ ਜਾਂ ਜਿਨ੍ਹਾਂ ਨੂੰ ਚੰਗਾ ਨਹੀਂ ਸੀ ਸਮਝਿਆ ਜਾਂਦਾ, ਉਹ ਸ਼ੁਰੂ ਹੋਈਆਂ ਕਿ CMO ਤੇ Raj Bhavan ਦੋਨਾਂ ਵੱਲੋਂ ਜਿਹੜੇ ਆਪਸ 'ਚ ਖੱਤ ਪੱਤਰੀ ਹੁੰਦੀ ਸੀ, ਆਪਸ 'ਚ ਜਿਹੜੀ ਇੰਟਰਨਲ ਜਿਹੜੀ ਖੱਤ ਪੱਤਰੀ ਹੁੰਦੀ ਸੀ, ਉਹ ਸਾਰੀ ਜੱਗ ਬਾਹਰ ਜੱਗ ਜ਼ਾਹਰ ਹੋ ਜਾਂਦੀ ਸੀ, ਆਫੀਸ਼ੀਅਲੀ ਕਰ ਦਿੱਤੀ ਜਾਂਦੀ ਸੀ। ਇੱਧਰੋਂ ਟਵੀਟ ਹੁੰਦੇ ਸੀ ਤੇ Raj Bhavan ਵੱਲੋਂ ਬਕਾਇਦਾ ਪ੍ਰੈਸ ਨੋਟ ਜਾਰੀ ਹੁੰਦੇ ਸੀਗੇ ਕਿ CMO ਨੂੰ ਅਸੀਂ ਆਹ ਕਿਹਾ, CMO ਨੂੰ ਆਹ ਕਿਹਾ। ਇਹ ਰਵਾਇਤ ਨਹੀਂ ਸੀ ਪਹਿਲਾਂ। ਇਸ ਤੋਂ ਪਹਿਲਾਂ ਓਕੇਜਨਲੀ ਕਦੇ ਨਾ ਕਦੇ ਹੋ ਜਾਂਦਾ ਸੀ ਕਿ Raj Bhavan ਸਪਸ਼ਟੀਕਰਨ ਦੇ ਦਿੰਦਾ ਸੀ, ਪਰ ਜੋ ਇੰਟਰਨਲ ਖਤ ਪੱਤਰੀ ਹੁੰਦਾ ਸੀ ਕਿ CMO ਨੂੰ ਰਾਜਪਾਲ ਨੇ ਲਿਖਿਆ, Raj Bhavan ਨੇ CMO ਨੂੰ ਲਿਖਿਆ ਜਾਂ CMO ਨੇ Raj Bhavan ਨੂੰ ਲਿਖਿਆ, ਉਹ ਜਨਤਕ ਨਹੀਂ ਸੀ ਕੀਤੇ ਜਾਂਦੇ ਆਮ ਤੌਰ ਤੇ। ਉਹ ਆਫੀਸ਼ੀਅਲੀ ਘੱਟੋ ਘੱਟ ਸਾਡੇ ਵਰਗੇ ਪੱਤਰਕਾਰ ਕੱਢ ਲੈਂਦੇ ਸੀ, ਲੈ ਲੈਂਦੇ ਸੀ, ਲੀਕ ਵੀ ਹੋ ਜਾਂਦੇ ਸੀ, ਉਹ ਲੀਕ ਕਰ ਦਿੱਤੇ ਗਏ ਹੁੰਦੇ ਸੀ, ਪਰ ਇਹ ਨਹੀਂ ਸੀ ਇੰਨਾ ਖੁੱਲ੍ਹਾ ਜਿਹੜਾ ਟਕਰਾਅ ਜਿਹੜਾ ਖੁੱਲ੍ਹੀ ਹੈ। ਸਵਾਲ ਇਹ ਬਹੁਤ ਵੱਡਾ ਕਿ ਇਹ ਸ਼ਿਸ਼ਟਾਚਾਰ ਵਜੋਂ ਜਾਂ ਜਿਹੜੀ ਰਵਾਇਤ ਬਣੀ ਸੀ ਕਿ ਇਹਨੂੰ ਜਿਹੜਾ Raj Bhavan ਤੇ CMO ਦਾ ਜਿਹੜਾ ਰਿਸ਼ਤਾ ਉਹ ਆਪਸ 'ਚ ਬਣਿਆ ਰਹੇ ਤੇ ਆਹ ਜਿਹੜਾ ਖੁੱਲ੍ਹੇਆਮ ਲੜਾਈ ਨਾ ਹੋਵੇ, ਕੀ ਇਹ ਬੰਦ ਹੋਏਗੀ? ਇਹ ਸਵਾਲ ਬੜਾ ਵੱਡਾ ਹੈ, ਦੋਨਾਂ ਧਿਰਾਂ ਤੇ ਹੈਗਾ ਤੇ ਖਾਸ ਕਰਕੇ ਰਾਜਪਾਲ, ਕਿਉਂਕਿ ਪਿਛਲੇ ਰਾਜਪਾਲ ਤੇ ਇਹ ਦੋਸ਼ ਸੀਗਾ ਕਿ ਉਹਨਾਂ ਨੇ ਉਹੀ ਪਹਿਲ ਕਦਮੀ ਕਰਦੇ ਸੀ। ਉਹੀ ਦੇਖੋ ਆਊਟ ਆਫ the way Bhagwant Mann ਕਹਿੰਦੇ ਬਾਰਡਰ ਜ਼ਿਲ੍ਹਿਆਂ 'ਚ ਉਹ ਜਾ ਰਹੇ ਨੇ ਤੇ ਸਾਡੀ ਸਾਰੀ ਅੱਧੀ ਸਰਕਾਰ ਵੀ ਲੈ ਜਾਂਦੇ ਨੇ। ਇਸ ਗੱਲ ਤੇ ਕਾਫੀ ਇਤਰਾਜ਼ ਆਮ ਆਦਮੀ ਪਾਰਟੀ ਕਰਦੀ ਸੀ, CM ਵੀ ਕਰਦੇ ਸੀ। ਤੇ ਹੁਣ ਦੇਖਦੇ ਹਾਂ, ਭਗਵੰਤ ਮਾਨ ਤਾਂ ਇਹ ਵੀ ਕਹਿੰਦੇ ਸੀ ਕਿ BJP ਦੇ ਜਿਹੜੇ ਰੂਲਡ ਸਟੇਟ ਨੇ ਉੱਥੇ ਕਿਉਂ ਨਹੀਂ ਇਹ ਕਰਦੇ ਇਸ ਤਰ੍ਹਾਂ ਦੀ। ਸੋ ਉਮੀਦ ਕਰਦੇ ਹਾਂ ਕਿ ਇਹ ਜਿਹੜਾ ਨਵੇਂ ਰਾਜਪਾਲ ਆ ਰਹੇ ਨੇ Gulab Chand Kataria, ਇੱਕ ਤਾਂ ਉਹ ਜਿਹੜੀ ਰਵਾਇਤਾਂ ਗਲਤ ਵੀ ਖੁੱਲ੍ਹੇਆਮ ਲੜਾਈ ਤੁਸੀਂ ਜ਼ਾਹਰ ਕਰਨੀ ਹੈ ਸਾਡੇ ਤੇ, ਮੀਡੀਆ ਨੂੰ ਤਾਂ ਚਾਹੀਦਾ ਹੁੰਦਾ, ਸਾਡੇ ਵਾਸਤੇ ਤਾਂ ਕੋਈ ਉਹ ਨਹੀਂ, ਜੇ ਸਾਨੂੰ ਕੋਈ ਜੇ ਫਰਕ ਭੇਜਦੇ ਆ ਤਾਂ ਉਹ ਅਸੀਂ ਵਰਤਣੀ ਵਰਤਣੀ ਆ ਉਹ ਦੋਵੇਂ ਪਾਸਿਓਂ। ਸੋ ਦੇਖਦੇ ਆ, ਪਰ ਇਹਦਾ ਸਟੇਟ ਨੂੰ, ਪੰਜਾਬ ਨੂੰ, ਸੂਬੇ ਨੂੰ ਨੁਕਸਾਨ ਹੁੰਦਾ ਜਦੋਂ ਇਸ ਤਰ੍ਹਾਂ ਦਾ ਟਕਰਾਅ ਚੱਲਦਾ। ਗਵਰਨਰ ਸਮਝਿਆ ਜਾਂਦਾ ਕਿ ਸੈਂਟਰ ਤੇ ਜਿਹੜੀ ਸਰਕਾਰ ਦੇ ਵਿਚਕਾਰ ਕੜੀ ਹੁੰਦਾ, ਸੋ ਕੇਂਦਰ ਸਰਕਾਰ ਦੇ ਵਿਚਕਾਰ, ਤੇ ਜੇ ਉਹ ਕੜੀ ਜਿਹੜੀ ਕੜੀ ਤੇ ਦਾ ਰਿਲੇਸ਼ਨ ਨਾਲ ਹੀ ਠੀਕ ਨਹੀਂ ਕੜੀ, ਤੇ ਫਿਰ ਸੈਂਟਰ ਨਾਲ ਕਿਵੇਂ ਹੋਣਗੇ? ਸੋ ਇਹ ਬਹੁਤ ਵੱਡਾ ਨੁਕਸਾਨ ਹੁੰਦਾ ਸਟੇਟ ਦਾ। ਉਮੀਦ ਕਰਦੇ ਹਾਂ ਕਿ ਭਾਵੇਂ ਉਹ BJP ਦੇ ਲੀਡਰ ਰਹੇ ਨੇ, ਭਾਵੇਂ ਆਮ ਆਦਮੀ ਪਾਰਟੀ ਦੇ ਸਰਕਾਰ ਹੈ, ਭਾਵੇਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨੇ, ਪਰ ਇਹ ਜੇ ਇਹ ਸੁਖਾਵਾਂ ਰਿਸ਼ਤਾ ਬਣਿਆ ਰਹੇ ਤਾਂ ਸਟੇਟ ਦਾ ਹੀ ਫਾਇਦਾ ਹੈ, ਲੋਕਾਂ ਦਾ ਹੀ ਫਾਇਦਾ ਹੈ। ਫਾਲਤੂ ਦੀ ਜਿਹੜੀ ਐਨਰਜੀ ਡਿਵਰਟ ਹੁੰਦੀ ਹੈ ਸਰਕਾਰ ਦੀ ਵੀ ਤੇ Raj Bhavan ਦੀ ਵੀ, ਉਹ ਨਹੀਂ ਹੋਣੀ ਚਾਹੀਦੀ। ਦੂਜੀ ਗੱਲ ਜ਼ਰੂਰ ਕਿ ਉਹ ਚੰਡੀਗੜ੍ਹ ਦੇ ਵੀ ਐਡਮਿਨਿਸਟ੍ਰੇਟਰ ਨੇ, ਜਿਹੜਾ ਵੀ ਬਹੁਤ ਟੈਰਰਿਜ਼ਮ ਦੇ ਦਿਨਾਂ ਤੋਂ ਇਹ ਰਵਾਇਤ ਹੋ ਗਈ ਸੀ ਕਿ ਜਿਹੜਾ ਪੰਜਾਬ ਦਾ ਗਵਰਨਰ ਹੋਏਗਾ ਉਹਦੇ ਕੋਲ ਐਡੀਸ਼ਨਲ ਚਾਰਜ ਚੰਡੀਗੜ੍ਹ ਦਾ ਵੀ ਹੁੰਦਾ, ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਨੇ, ਤੇ ਇਸ ਨਾਤੇ ਵੀ ਉਹਨਾਂ ਦੀਆਂ ਅਹਿਮ ਜ਼ਿੰਮੇਵਾਰੀਆਂ ਨੇ। ਚੰਡੀਗੜ੍ਹ UT ਦੇ ਸਿੱਧੇ ਪ੍ਰਸ਼ਾਸਕ ਨੇ, ਚੰਡੀਗੜ੍ਹ ਰਾਜਧਾਨੀ ਹੈ ਤੇ ਉਹਦੇ ਨਾਲ ਵੀ ਬਹੁਤ ਮਸਲੇ ਜੁੜੇ ਹੋਏ ਨੇ। ਸਾਡੇ ਗੁਆਂਢੀ ਨੇ ਜਿਹੜੇ ਆਪਣੇ ਪਿਛਲੇ ਸੀ ਬਨਵਾਰੀ ਲਾਲ ਪੁਰੋਹਿਤ, ਉਹ ਥੋੜਾ ਦੂਰ ਨਾਲ ਸੰਬੰਧਿਤ ਸੀਗੇ, ਤੇ ਚੰਡੀਗੜ੍ਹ ਨਾਲ ਸੰਬੰਧਿਤ ਜੇ ਵੀ ਪੰਜਾਬ ਦੇ ਤੇ ਪੰਜਾਬੀ ਭਾਸ਼ਾ ਦੇ ਹੋਰ ਦੇ ਮਸਲੇ ਬਹੁਤ ਜੁੜੇ ਹੋਏ ਨੇ। ਦੇਖਦੇ ਹਾਂ ਕਿ ਆ ਕੇ ਉਹ ਕਿਸ ਤਰ੍ਹਾਂ ਇਹਨਾਂ ਨੂੰ ਲੈਂਦੇ ਨੇ। ਸੋ ਅੱਜ ਲਈ ਇੰਨਾ, ਉਮੀਦ ਕਰਦੇ ਹਾਂ ਕਿ ਇਹ ਜਿਹੜਾ ਟਕਰਾਅ CM ਤੇ Raj Bhavan ਦਾ, ਇਹ ਹੁਣ ਨਵੇਂ ਦੌਰ 'ਚ ਨਹੀਂ ਹੋਏਗਾ ਜਦੋਂ ਉਹ ਜੁਆਇਨ ਕਰਨਗੇ Gulab Chand Kataria। Gulab Chand Kataria ਨੂੰ ਸਾਡੀਆਂ ਸ਼ੁਭ ਇੱਛਾਵਾਂ, ਵਧਾਈਆਂ, ਕਿਉਂਕਿ ਉਹ ਚੰਡੀਗੜ੍ਹ ਦਾ ਚਾਰਜ ਵੀ ਹੈਗਾ ਉਹਨਾਂ ਕੋਲੇ, ਤੇ ਜਿਹਦਾ ਸੰਬੰਧ ਫਿਰ ਸਾਰੇ ਰੀਜਨ ਨਾਲ ਹੀ ਹੋ ਜਾਂਦਾ ਹੈ, ਹਰਿਆਣੇ ਨਾਲ ਵੀ ਹੋ ਜਾਂਦਾ ਹੈ। ਤੇ ਅੱਜ ਲਈ ਇੰਨਾ ਹੀ। ਅਸੀਂ ਸਾਰੀ ਇਹ ਜਾਣਕਾਰੀ ਜਿਹੜੀ ਹੈ ਬਾਬੂਸ਼ਾਹੀ ਤੇ ਬਹੁਤ ਦੇਰ ਰਾਤੀ ਸ਼ੇਅਰ ਕੀਤੀ ਸੀ, ਹੁਣ ਵੀ ਸ਼ੇਅਰ ਕਰਦੇ ਰਹਾਂਗੇ। ਬਹੁਤ ਮਿਹਰਬਾਨੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਜੀ ਹਾਂਜੀ ਹਾਂਜੀ ਜੀ, ਠੀਕ ਹੈ, ਬਸ ਠੀਕ ਹੈ ਜੀ, ਠੀਕ ਹੈ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਕਮਲਜੀਤ, ਕਮਲਜੀਤ। ਜਾਣਦਾ ਤਾਂ ਹੋਊਗਾ, ਮੈਨੂੰ ਹੁਣ ਰੀਕਲੈਕਟ ਨਹੀਂ ਹੋ ਰਿਹਾ। ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਚੈੱਕ ਕਰ ਲਾਂਗਾ ਮੈਂ ਟੈਕਨੀਕਲ ਆਪਣੇ ਟੀਮ ਤੋਂ ਵੀ ਕਿਸ ਕੀ ਸਿਸਟਮ। ਹਾਂਜੀ।